ਕਿ ਜਦੋਂ ਅਮਰੀਕਾ ਨੇ ਭਾਰਤੀਆਂ ਨੂੰ ਉੱਥੋਂ ਡਿਪੋਰਟ ਕੀਤਾ ਹੈਗਾ, ਜਹਾਜ਼ ਰਾਹੀਂ ਉਤਾਰ ਕੇ ਗਏ, ਕਿਵੇਂ ਉਹਨਾਂ ਦੇ ਬੇੜੀਆਂ ਲਾਈਆਂ ਸੀ, ਪ੍ਰਧਾਨ ਮੰਤਰੀ ਬੋਲਿਆ ਨਹੀਂ। ਇਹਦੀ ਤਾਂ ਇੰਨੀ ਕੁ ਔਕਾਤ ਹੈ, ਜਿਹੜਾ ਇਹ ਵਿਸ਼ਵ ਗੁਰੂ ਬਣਿਆ ਹੋਇਆ ਹੈ। ਜਿਹੜਾ ਉਹਨੇ ਬਿਆਨ ਦਿੱਤਾ ਹੈ, ਉਹ ਅਸੀਂ ਜਾਣਦੇ ਹਾਂ ਕਿ ਉਹਨੂੰ ਕਿੰਨੇ ਕੁ ਕਿਸਾਨਾਂ ਦੀ ਹਿੱਤਾਂ ਦੀ ਪਰਵਾਹ ਹੈਗੀ ਹੈ। ਇਹ ਉਹਨਾਂ ਦਾ ਗੁਲਾਮ ਹੈ, ਉਹਨਾਂ ਦਾ ਦਲਾਲ ਹੈ। ਡਾਂਗ ਦੇ ਜ਼ੋਰ ਤੇ ਇਹ ਜਿਹੜਾ ਸਮਝੌਤਾ ਹੈ ਉਹ ਕਰਨ ਜਾ ਰਹੇ ਆ। ਪ੍ਰਧਾਨ ਮੰਤਰੀ ਨੂੰ ਇਸ ਗੱਲ ਦਾ ਵੀ ਡਰ ਜਾਪਦਾ ਹੈ। ਜਿਹੜੀ ਮੀਟ ਦੀ ਰਹਿੰਦ ਖੂੰਹਦ ਹੈ, ਉਹ ਉਹਨਾਂ ਦੀ ਫੀਡ ਦੇ ਵਿੱਚ ਪਾਈ ਜਾਂਦੀ ਹੈ ਕਿ ਇੱਥੇ ਹਿੰਦੂਆਂ ਦੀ ਬਹੁਤ ਗਿਣਤੀ ਹੈਗੀ ਹੈ, ਉਹਦੇ ਨਾਲ ਵੀ ਜਿਹੜਾ ਉਹ ਰੋਸ ਉੱਠਣਾ, ਉਹ ਵੀ modi ਨੂੰ ਦਿਸਦਾ ਹੈਗਾ। ਜਦੋਂ ਇਹ ਸਮਝੌਤੇ ਲਾਗੂ ਹੋ ਕੇ ਇੱਥੇ ਆਉਣੇ ਨੇ ਤੇ ਇਹਨਾਂ ਨੇ ਜਦੋਂ ਸ਼ੁਰੂ ਹੋਣਾ ਹੈ, ਫਿਰ ਕੁੱਲ ਭਾਰਤ ਦੇ ਲੋਕਾਂ ਦੀ ਹਾਲਤ ਕੀ ਬਣਨੀ ਹੈ ਕਿ ਲੋਕ ਪਹਿਲਾਂ ਹੀ ਨਿਪੀੜੇ ਪਏ ਹੈ। ਵੱਡੇ ਸੰਘਰਸ਼ ਹੋਣਗੇ।
ਸਾਮਰਾਜੀਆਂ ਦੀ ਗੁਲਾਮੀ ਦਲਾਲੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਸਾਮਰਾਜੀਆਂ ਦੀ ਗੁਲਾਮੀ ਦਲਾਲੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਖੇਤੀ ਕਾਰੋਬਾਰ ਤਬਾਹ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। modi ਮਰਦਾਬਾਦ।
ਤੁਸੀਂ ਜੁੜੇ ਹੋ Gadar ਟੀਵੀ ਦੇ ਨਾਲ ਤੇ ਮੈਂ ਹਾਂ ਗੌਰਵ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਅਮਰੀਕਾ ਦੇ ਪ੍ਰੈਜ਼ੀਡੈਂਟ ਡੋਨਲਡ ਟਰੰਪ ਅਤੇ ਪ੍ਰਧਾਨ ਮੰਤਰੀ modi ਦੇ ਪੁਤਲੇ ਫੂਕੇ ਜਾ ਰਹੇ ਨੇ। ਅੱਜ ਅਸੀਂ bathinda ਵਿਖੇ ਖੜੇ ਹਾਂ ਡੀਸੀ ਦਫ਼ਤਰ ਦੇ ਅੱਗੇ। ਸਾਡੇ ਨਾਲ ਭਾਰਤੀ ਕਿਸਾਨ ਏਕਤਾ ਉਗਰਾਹਾਂ ਤੋਂ ਹਰਿੰਦਰ ਬਿੰਦੂ ਜੀ ਮੌਜੂਦ ਨੇ, ਹੋਰ ਵੀ ਆਗੂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਿੰਦੂ ਜੀ, ਪਹਿਲਾਂ ਤਾਂ ਇਹੀ ਅੱਜ ਜਾਣਕਾਰੀ ਦਿਓ ਜੀ, ਅੱਜ ਕਾਰਨ ਕੀ ਹੈ ਪੁਤਲੇ ਫੂਕਣ ਦਾ?
ਅੱਜ ਸੰਯੁਕਤ ਕਿਸਾਨ ਮੋਰਚੇ ਦੇ ਵੱਲੋਂ ਕਿ ਇਹ ਸੱਦਾ ਦਿੱਤਾ ਹੋਇਆ ਸੀ ਕਿ 13 ਤਰੀਕ ਨੂੰ ਪੂਰੇ punjab ਦੇ ਵਿੱਚ, ਭਾਰਤ ਦੇ ਵਿੱਚ, ਕਿ ਜਿਹੜਾ ਭਾਰਤ ਤੇ ਅਮਰੀਕਾ ਦੋਨਾਂ ਵੱਲੋਂ ਮੁਕਤ ਵਪਾਰ ਸਮਝੌਤਾ ਕੀਤਾ ਜਾ ਰਿਹਾ ਹੈ, ਉਧਰਲੀਆਂ ਚੀਜ਼ਾਂ ਇੱਧਰ ਲਿਆਂਦੀਆਂ ਜਾ ਰਹੀਆਂ ਨੇ। ਉਹਦੇ ਨਾਲ ਆਉਣ ਨਾਲ ਸਾਡੀ ਜਿਹੜੀ ਇੱਥੋਂ ਦੀ ਖੇਤੀ ਹੈ, ਇੱਥੋਂ ਦੀ ਕਿਸਾਨੀ ਹੈ, ਇੱਥੋਂ ਦੇ ਲੋਕ ਹੈ, ਉਹਨਾਂ ਤੇ ਇਹਦਾ ਬਹੁਤ ਮਾੜਾ ਪ੍ਰਭਾਵ ਪੈਣਾ ਹੈਗਾ ਤੇ ਜਿਹੜੀ ਖੇਤੀ ਹੈ ਇਹ ਸਾਮਰਾਜੀ ਮੁਲਕਾਂ ਦੇ ਅਧੀਨ ਹੋ ਜਾਣੀ ਹੈਗੀ ਹੈ ਤੇ ਬੇਰੁਜ਼ਗਾਰੀ ਵਧਣੀ ਹੈ ਤੇ ਲੋਕਾਂ ਦੀ ਜਿਹੜੀ ਹਾਲਤ ਆ ਉਹ ਖਰਾਬ ਹੋਣੀ ਹੈ। ਕਿ ਇਸ ਨੂੰ ਲੈ ਕੇ ਕਿ ਆਪਾਂ ਪੂਰੇ ਭਾਰਤ ਦੇ ਵਿੱਚ, punjab ਦੇ ਵਿੱਚ ਕਿ ਇਹ ਜਿਹੜਾ 13 ਤਰੀਕ ਨੂੰ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਤੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ modi ਤੇ punjab ਦੇ ਮੁੱਖ ਮੰਤਰੀ ਜਿਹੜੇ ਲੈਂਡ ਪੂਲਿੰਗ ਨੀਤੀ ਲੈ ਕੇ ਆਏ ਸੀਗੇ ਸਾਮਰਾਜੀਆਂ ਦੇ ਵੱਲੋਂ ਹੀ, ਇਹਨਾਂ ਤਿੰਨਾਂ ਦੇ ਪੁਤਲੇ ਫੂਕਾਂਗੇ। ਪਿਛਲੇ ਦਿਨ ਉਹਨੇ ਲੈਂਡ ਪੂਲਿੰਗ ਨੀਤੀ ਵਾਪਸ ਲਈ ਹੈਗੀ ਹੈ, ਪਰ ਹਜੇ ਪੂਰੀ ਤਰ੍ਹਾਂ ਨਹੀਂ, ਚੌਕਸੀ ਦੀ ਲੋੜ ਹੈਗੀ ਹੈ ਤੇ ਲੋਕ ਚੌਕਸ ਨੇ। ਤੇ ਅਸੀਂ punjab ਦੇ ਮੁੱਖ ਮੰਤਰੀ ਦਾ ਜਿਹੜਾ ਪੁਤਲਾ ਹੈ ਉਹ ਨਹੀਂ ਫੂਕਿਆ, ਇਹ ਫੈਸਲਾ ਹੋ ਗਿਆ ਸੀ ਜਥੇਬੰਦੀਆਂ ਦਾ। ਤੇ ਨਾਲ ਹੀ ਅੱਜ ਦੋ ਇਹਨਾਂ ਪ੍ਰਧਾਨ ਮੰਤਰੀ ਨਰਿੰਦਰ modi ਤੇ ਡੋਨਲਡ ਟਰੰਪ ਦਾ ਜਿਹੜਾ ਪੁਤਲਾ ਹੈ ਉਹ ਫੂਕਿਆ ਜਾਣਾ ਹੈਗਾ। ਤੇ ਇਹ ਜਿਹੜਾ ਇਹ ਪ੍ਰੋਗਰਾਮ ਹੈ ਇਹ ਇਸ ਗੱਲ ਨੂੰ ਲੈ ਕੇ ਹੋ ਰਿਹਾ ਹੈਗਾ ਕਿ ਚਾਹੇ ਉਹਦੀ ਚਰਚਾ ਲੰਮੇ ਸਮੇਂ ਤੋਂ ਹੈ ਕਿ 2-3 ਮਹੀਨਿਆਂ ਤੋਂ ਜਿਹੜਾ ਰਾਸ਼ਟਰਪਤੀ ਡੋਨਲਡ ਟਰੰਪ ਹੈ ਉਹ ਵੱਖ-ਵੱਖ ਮੁਲਕਾਂ ਦੇ ਉੱਪਰ ਟੈਕਸ ਲਾ ਰਿਹਾ ਹੈਗਾ, ਉਹਨਾਂ ਨੂੰ ਧਮਕੀਆਂ ਦੇ ਰਿਹਾ ਹੈਗਾ ਤੇ ਨਾਲ ਹੀ ਉਹਨੇ ਭਾਰਤ ਨੂੰ ਵੀ ਇਸ ਗੱਲ ਦੇ ਵਿੱਚ ਲਿਆ ਹੋਇਆ ਹੈਗਾ ਕਿ ਮੈਂ ਜਿਹੜਾ ਆਪਦਾ ਸਮਾਨ ਹੈ ਇੱਥੇ ਭੇਜਣਾ ਹੈਗਾ। ਤੇ ਉਹਨੇ ਜਦੋਂ ਪਾਕਿਸਤਾਨ ਤੇ ਹਿੰਦੁਸਤਾਨ ਦੀ ਜੰਗ ਲੱਗੀ ਹੈ ਉਦੋਂ ਵੀ ਉਹ ਵਾਰ-ਵਾਰ ਇਹ ਕਹਿੰਦਾ ਸੀ ਕਿ ਇਹ ਮੇਰੇ ਦਖਲ ਦੇ ਨਾਲ ਬੰਦ ਹੋਈ ਹੈ। ਉਦੋਂ ਵੀ ਭਾਰਤ ਦਾ ਪ੍ਰਧਾਨ ਮੰਤਰੀ ਕੁਝ ਨਹੀਂ ਬੋਲਿਆ, ਮੂੰਹ ਨਹੀਂ ਖੋਲਿਆ। ਹੁਣ ਸਾਰੇ 'ਚ ਵੀ ਭਾਰਤ ਦੇ ਪ੍ਰਧਾਨ ਮੰਤਰੀ ਨੇ ਮੂੰਹ ਤੱਕ ਨਹੀਂ ਖੋਲਿਆ, ਪਰ ਹੁਣ ਬਹੁਤ ਲੰਮੇ ਸਮੇਂ ਤੋਂ ਉਹਨੂੰ ਇੱਕ ਬਿਆਨ ਦੇਣਾ ਪਿਆ ਪਿਛਲੇ ਦਿਨ ਅਖਬਾਰ ਦੇ ਵਿੱਚ ਕਿ ਮੈਂ ਜਿਹੜੇ ਕਿਸਾਨ ਹੈ ਭਾਰਤ ਦੇ ਕਿਸਾਨਾਂ ਦੇ ਹਿੱਤਾਂ ਦੇ ਨਾਲ ਕੋਈ ਸਮਝੌਤਾ ਨਹੀਂ ਕਰੂੰਗਾ ਤੇ ਮੈਨੂੰ ਵਿਅਕਤੀਗਤ ਤੌਰ ਤੇ ਜਿਹੜਾ ਨੁਕਸਾਨ ਹੈ ਉਹ ਝੱਲਣਾ ਪਊਗਾ। ਅਸੀਂ ਜਿਹੜਾ ਉਹਨੇ ਬਿਆਨ ਦਿੱਤਾ ਹੈ ਉਹ ਅਸੀਂ ਜਾਣਦੇ ਹਾਂ ਕਿ ਉਹਨੂੰ ਕਿੰਨੇ ਕੁ ਕਿਸਾਨਾਂ ਦੀ ਹਿੱਤਾਂ ਦੀ ਪਰਵਾਹ ਹੈਗੀ ਹੈ। 2019 ਦੇ ਵਿੱਚ ਉਹ ਸਾਮਰਾਜੀਆਂ ਦੇ ਬਣਾਏ ਤਿੰਨ ਕਾਨੂੰਨ ਲੈ ਕੇ ਆਇਆ, ਉਹਨੂੰ ਲਾਗੂ ਕਰਨ ਦੇ ਵਾਸਤੇ ਉਹਨੇ ਪੂਰਾ ਜ਼ੋਰ ਲਾਇਆ, ਪਰ ਜਦੋਂ ਭਾਰਤ ਦੇ ਲੋਕਾਂ ਨੂੰ ਇਹ ਪਤਾ ਲੱਗਿਆ ਕਿ ਇਹ ਸਾਡੀ ਜ਼ਮੀਨ ਖੋਹਣਗੇ, ਸਾਡੀ ਰੋਜੀ ਰੋਟੀ ਖੋਹਣਗੇ, ਤੇ ਜਿਵੇਂ ਲੋਕ ਲੜੇ ਤੇ ਜਿੰਨੀ ਜਾਗਰਤੀ ਆਈ ਤੇ ਉਹ ਜਿਹੜਾ ਅੱਧ ਮੂਲ ਉੱਠਿਆ, ਉਹਦੇ ਨਾਲ ਪ੍ਰਧਾਨ ਮੰਤਰੀ ਨੂੰ ਇਸ ਗੱਲ ਦਾ ਵੀ ਡਰ ਜਾਪਦਾ ਹੈ ਕਿ ਜਦੋਂ ਇਹ ਸਮਝੌਤੇ ਇੱਥੇ ਲਾਗੂ ਹੋ ਕੇ ਇੱਥੇ ਆਉਣੇ ਨੇ ਤੇ ਇਹਨਾਂ ਨੇ ਜਦੋਂ ਸ਼ੁਰੂ ਹੋਣਾ ਫਿਰ ਕੁੱਲ ਭਾਰਤ ਦੇ ਲੋਕਾਂ ਦੀ ਹਾਲਤ ਕੀ ਬਣਨੀ ਹੈ ਕਿ ਲੋਕ ਪਹਿਲਾਂ ਹੀ ਨਿਪੀੜੇ ਪਏ ਹੈ, ਬੇਰੁਜ਼ਗਾਰੀ ਹੈ, ਮਹਿੰਗਾਈ ਹੈ, ਖੇਤੀ 'ਚੋਂ ਕੁਛ ਬਚਦਾ ਨਹੀਂ ਹੈਗਾ, ਕਿਸਾਨ ਖੁਦਕਸ਼ੀਆਂ ਕਰ ਰਹੇ ਨੇ, ਕਰਜ਼ੇ ਚੜ੍ਹ ਰਹੇ ਨੇ। ਜਿਨ੍ਹਾਂ ਲੋਕਾਂ ਤੇ ਅਸੀਂ ਰਾਜ ਕਰਨਾ ਹੈ ਉਹਨਾਂ ਲੋਕਾਂ ਦੇ ਵਿੱਚ ਜਦੋਂ ਇਹ ਗੱਲਾਂ ਜਾਣਗੀਆਂ ਤੇ ਸਾਡਾ ਜਾਣੀ ਕਿ ਉੱਥੇ ਖੜਨਾ ਦੇਣਾ ਨਹੀਂ ਸਾਨੂੰ ਲੋਕਾਂ ਨੇ, ਕਿ ਇਸ ਗੱਲ ਕਰਕੇ ਉਹਨੂੰ ਇਹ ਜਿਹੜਾ ਸਮਝੌਤਾ ਕਰਨ 'ਚ ਥੋੜਾ ਅੜਿੱਕਾ ਲੱਗ ਰਿਹਾ ਹੈਗਾ। ਤੇ ਦੂਸਰਾ ਵੀ ਜਿਹੜਾ ਉਹ ਕਿਹਾ ਜਾ ਰਿਹਾ ਕਿ ਜਿਹੜਾ ਗਾਈਆਂ ਨੇ ਉੱਧਰ ਅਮਰੀਕਾ ਦੇ ਵਿੱਚ, ਉਹਨਾਂ ਨੂੰ ਜਿਹੜੀ ਮੀਟ ਦੀ ਰਹਿੰਦ ਖੂੰਹਦ ਹੈ ਉਹ ਉਹਨਾਂ ਦੀ ਫੀਡ ਦੇ ਵਿੱਚ ਪਾਈ ਜਾਂਦੀ ਹੈ, ਉਹਦੇ ਨਾਲ ਜਿਹੜੀ ਉਹ ਮਾਸਾਹਾਰੀ ਦੁੱਧ ਬਣਦਾ ਹੈਗਾ। ਤੇ ਭਾਰਤ ਇੱਕ ਹਿੰਦੂ ਪ੍ਰਧਾਨ ਜਾਣੀ ਕਿ ਇੱਥੇ ਹਿੰਦੂਆਂ ਦੀ ਬਹੁਤ ਗਿਣਤੀ ਹੈਗੀ ਹੈ, ਉਹਦੇ ਨਾਲ ਵੀ ਜਿਹੜਾ ਉਹ ਰੋਸ ਉੱਠਣਾ ਉਹ ਵੀ modi ਨੂੰ ਦਿਸਦਾ ਹੈਗਾ ਕਿ ਇਹਦੇ ਨਾਲ ਵੀ ਵੱਡੀ ਪੱਧਰ ਤੇ ਜਾਣੀ ਕਿ ਮੇਰਾ ਵਿਰੋਧ ਹੋਣਾ ਹੈਗਾ। ਇਸ ਕਰਕੇ ਜੇ ਉਹ ਟਲ ਰਿਹਾ ਤਾਂ ਇਸ ਗੱਲ 'ਚੋਂ ਟਲ ਰਿਹਾ, ਦੂਜਾ ਨਹੀਂ ਕਿ ਉਹ ਡੋਨਲਡ ਟਰੰਪ ਦੇ ਮੂਹਰੇ ਬੋਲ ਸਕੇ। ਇੱਥੋਂ ਦੇਖਿਆ ਜਾਣਾ ਚਾਹੀਦਾ ਕਿ ਜਦੋਂ ਅਮਰੀਕਾ ਨੇ ਭਾਰਤੀਆਂ ਨੂੰ ਉੱਥੋਂ ਡਿਪੋਰਟ ਕੀਤਾ ਹੈਗਾ ਤੇ ਭਾਰਤ ਦੇ ਜਿਹੜੇ ਬਸ਼ਿੰਦੇ ਨੇ ਹੈਗੇ ਉਹ ਜਦੋਂ ਇੱਥੇ ਭਾਰਤ ਦੇ ਨੂੰ ਅੰਮ੍ਰਿਤਸਰ ਜਹਾਜ਼ ਰਾਹੀਂ ਤਾਰ ਕੇ ਗਏ, ਕਿਵੇਂ ਉਹਨਾਂ ਦੇ ਬੇੜੀਆਂ ਲਾਈਆਂ ਸੀ, ਤਿੰਨ ਤਿੰਨ ਥਾਈਂ ਉਹ ਬੇੜੀਆਂ ਨਾਲ ਜਕੜੇ ਸੀ। ਅਮਰੀਕਾ ਦਾ ਜਹਾਜ਼ ਪੰਜਾਬ 'ਚ ਆਇਆ, ਉਹ ਉਤਾਰ ਕੇ ਗਿਆ, ਪ੍ਰਧਾਨ ਮੰਤਰੀ ਬੋਲਿਆ ਨਹੀਂ। ਤੇ ਦੂਸਰੇ ਪਾਸੇ ਕੋਲੰਬੀਆ ਦੀ ਉਹ ਬੋਲੇ ਨੇ, ਜੋ ਜਾਣੀ ਕਿ ਜਿਹੜੇ ਮੈਕਸੀਕੋ ਦੇ ਨੇ ਉਹ ਬੋਲੇ ਨੇ। ਉਹਨਾਂ ਨੇ ਕਿਹਾ ਸੀ ਆਪਦੇ ਜਹਾਜ਼ ਭੇਜਾਂਗੇ, ਸਾਡੇ ਉਹ ਵਾਸੀ ਨੇ, ਸਾਡੇ ਉਹ ਸਟੂਡੈਂਟ, ਅਸੀਂ ਉਹਨੂੰ ਮਾਣ ਸਨਮਾਨ ਨਾਲ ਲੈ ਕੇ ਆਵਾਂਗੇ। ਇਹਦੀ ਤਾਂ ਇੰਨੀ ਕੁ ਔਕਾਤ ਹੈ ਰਾਸ਼ਟਰ ਪ੍ਰਧਾਨ ਮੰਤਰੀ ਦੀ ਅਮਰੀਕਾ ਦੇ ਰਾਸ਼ਟਰਪਤੀ ਮੂਹਰੇ, ਜਿਹੜਾ ਇਹ ਵਿਸ਼ਵ ਗੁਰੂ ਬਣਿਆ ਹੋਇਆ ਹੈ, ਜਿਹੜਾ ਇਹ ਕਹਿੰਦਾ ਅਸੀਂ ਸੰਸਾਰ ਦੀ ਦੂਜੀ ਸ਼ਕਤੀ ਹੈਗੇ ਆ। ਤੇ ਇਹ ਇੱਥੋਂ ਪਤਾ ਲੱਗਦਾ ਕਿ ਇਹਨਾਂ ਦਾ ਜਿਹੜਾ ਪੱਧਰ ਹੈ, ਇਹ ਉਹਨਾਂ ਦਾ ਗੁਲਾਮ ਹੈ, ਉਹਨਾਂ ਦਾ ਦਲਾਲ ਹੈ। ਤੇ ਭਾਰਤ ਹਜੇ ਪੂਰੀ ਤਰ੍ਹਾਂ ਆਜ਼ਾਦ ਨਹੀਂ ਹੈਗਾ। ਉਹਨਾਂ ਦਾ ਗੁਲਾਮ ਹੋਣ ਕਰਕੇ ਸਾਮਰਾਜੀ ਮੁਲਕਾਂ ਦਾ, ਉਹਨਾਂ ਨੂੰ ਮੰਡੀਆਂ ਚਾਹੀਦੀਆਂ ਨੇ। ਮੰਡੀਆਂ ਵਾਸਤੇ ਫਿਰ ਭਾਰਤ ਵਰਗੀਆਂ ਮੰਡੀਆਂ ਜਿੱਥੇ ਆਪਦਾ ਪੂਰਾ ਮਾਲ ਵੇਚਿਆ ਜਾ ਸਕਦਾ ਹੈ, ਉਹ ਇਹਨਾਂ ਨੂੰ ਬਿਹਤਰ ਲੱਗਦੀਆਂ ਨੇ। ਤੇ ਉਹ ਡਾਂਗ ਦੇ ਜ਼ੋਰ ਤੇ ਇਹ ਜਿਹੜਾ ਸਮਝੌਤਾ ਹੈ ਉਹ ਕਰਨ ਜਾ ਰਹੇ ਆ। ਪਰ ਲੋਕ ਜਾਗਰਤ ਨੇ, ਚੇਤਨ ਨੇ, ਜਥੇਬੰਦ ਨੇ, ਵੱਡੇ ਸੰਘਰਸ਼ ਹੋਣਗੇ। ਬਹੁਤ ਸੌਖੇ ਤਰ੍ਹਾਂ ਇਹ ਜਿਹੜਾ ਸਮਝੌਤਾ ਹੈ, ਇਹ ਸਿਰੇ ਨਹੀਂ ਲੱਗੂਗਾ। ਲੋਕਾਂ ਦੇ ਵੱਡੇ ਜਿਹੜੇ ਸੰਘਰਸ਼ ਆ ਉਹ ਹੋਣਗੇ।
ਸਾਡੇ ਨਾਲ ਕੁੱਲ ਹਿੰਦ ਕਿਸਾਨ ਸਭਾ ਤੋਂ ਬਲਕਰਨ ਬਰਾੜ ਜੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਲਕਰਨ ਜੀ, ਤੁਸੀਂ ਕਿਵੇਂ ਦੇਖਦੇ ਹੋ? ਇੱਕ ਤਾਂ ਜਿਵੇਂ ਹਰਿੰਦਰ ਬਿੰਦੂ ਜੀ ਨੇ ਜ਼ਿਕਰ ਕੀਤਾ ਉਹਨਾਂ ਸਮਝੌਤਿਆਂ ਤੇ ਤੁਸੀਂ ਕਿਵੇਂ ਅਸਰ ਦੇਖਦੇ ਹੋ? ਤੇ ਇੱਕ ਲੈਂਡ ਪੂਲਿੰਗ ਨੀਤੀ ਜਿਹੜੀ ਵਾਪਸ ਲੈ ਲਈ ਗਈ ਹੈ, ਪਰ ਐਸਕੇਐਮ ਨੇ ਜਿਹੜਾ ਸੰਘਰਸ਼ ਆ ਉਹ ਜਾਰੀ ਰੱਖਣ ਦਾ ਐਲਾਨ ਕੀਤਾ ਹੈਗਾ, ਪਰ ਤੁਸੀਂ ਇਸ ਨੂੰ ਲੋਕਾਂ ਦੇ ਵਿਰੋਧ ਵੱਲ ਜਾਂ ਸੰਯੁਕਤ ਕਿਸਾਨ ਮੋਰਚੇ ਦੇ ਦਬਾਅ ਸਦਕੇ ਜੋ ਵੀ ਹੋਇਆ, ਇਸ ਨੂੰ ਮੁੱਢਲੀ ਜਿੱਤ ਮੰਨਦੇ ਹੋ ਤੇ ਅੱਗੇ ਸੰਘਰਸ਼ ਦੀ ਕੀ ਰੂਪਰੇਖਾ ਦੇਖਦੇ ਹੋ?
ਜਿੱਥੋਂ ਤੱਕ land pooling policy ਦਾ ਸਵਾਲ ਹੈ, ਉਹਦੇ ਤੇ ਜਿਹੜਾ ਲੋਕ ਰੋਹ ਉੱਠਿਆ, ਉਸ ਦਾ ਮੁਕਾਬਲਾ ਪੰਜਾਬ ਦੀ ਭਗਵੰਤ ਮਾਨ ਸਰਕਾਰ ਨਹੀਂ ਕਰ ਪਾਈ। ਉਹਨਾਂ ਨੂੰ ਪਤਾ ਲੱਗਿਆ ਵੀ ਸਾਡੀ ਜ਼ਮੀਨ ਹੈ ਜਿਹੜੀ ਉਹ ਖਿਸਕਣੀ ਹੈ, ਤੇ ਉਹਨਾਂ ਨੇ ਇੱਕ ਵਾਰ ਵਾਪਸ ਲੈਣ ਦਾ ਐਲਾਨ ਕੀਤਾ ਹੈ। ਜਿੱਥੋਂ ਤੱਕ ਇਹ ਜਿੱਤ ਦੀ ਗੱਲ ਹੈ, ਇਹ ਬਿਲਕੁਲ ਕਿਸਾਨਾਂ ਦੀ, ਲੋਕਾਂ ਦੀ ਇਹ ਜਿੱਤ ਹੈ। ਕਿਸਾਨ ਜਥੇਬੰਦੀਆਂ ਦਾ ਜਿਹੜਾ ਸੁਚੱਜਾ ਸੰਘਰਸ਼ ਦੀ ਰੂਪਰੇਖਾ ਹੈ, ਉਹਦੇ ਦਬਾਅ ਦੇ ਅੱਗੇ ਝੁਕਦਿਆਂ ਇਹਨਾਂ ਨੇ ਵਾਪਸ ਲਈ ਹੈ। ਪਰ ਇਹ ਬੇਭਰੋਸੇਯੋਗ ਆਦਮੀ ਹੈ, ਕਿਉਂਕਿ ਪਿਛਲੇ ਸਮੇਂ ਜਦੋਂ ਦੀ ਸਰਕਾਰ ਬਣੀ ਹੈ 3.5 ਸਾਲ ਦੀ, ਇਹਨਾਂ ਨੇ ਬਹੁਤ ਵਾਰੀ ਕਈ ਪਾਲਿਸੀਆਂ ਲਿਆਂਦੀਆਂ, ਫਿਰ ਵਾਪਸ ਲੈ ਲਈਆਂ, ਫਿਰ ਉਹ ਪੂਰੀ ਤਰ੍ਹਾਂ ਵਾਪਸ ਨਹੀਂ ਲਈਆਂ। ਇਹ ਮਤਲਬ ਇਸ ਤਰ੍ਹਾਂ ਦੀਆਂ ਖੇਡਾਂ ਖੇਡ ਰਹੇ। ਕੋਈ ਇਹ ਮੈਂ ਕਹਿ ਨਹੀਂ ਸਕਦਾ ਵੀ ਸਮਰੱਥ ਸਿਆਸਤਦਾਨ ਨਹੀਂ ਵੀ ਇੱਕ ਪਾਲਿਸੀ ਲਿਆਂਦੀ ਜਾਂ ਉਹ ਸੋਚ ਸਮਝ ਕੇ ਲਿਆਂਦੀ ਜਾਂ ਉਹ ਲਾਗੂ ਰਹੂਗੀ ਜਾਂ ਵਾਪਸ ਹੋਊਗੀ, ਇਹ ਕੁਝ ਵੀ ਕਰ ਸਕਦੇ ਆ। ਇਸ ਕਰਕੇ ਜਿੱਤ ਭਾਵੇਂ ਹੈ ਇਹ, ਪਰ ਅਸੀਂ ਇਸ ਤੇ ਭਰੋਸਾ ਨਹੀਂ ਕਰਦੇ ਜਦੋਂ ਤੱਕ ਨੋਟੀਫਿਕੇਸ਼ਨ ਨਹੀਂ ਹੋ ਜਾਂਦਾ। ਜਿਹੜਾ ਸੰਘਰਸ਼ ਦੇ ਅਗਲੇ ਪ੍ਰੋਗਰਾਮ ਮੋਰਚੇ ਨੇ ਕੱਲ੍ਹ ਜਾਰੀ ਕੀਤੇ ਹੈ ਤੇ ਉਹ ਉਸੇ ਤਰ੍ਹਾਂ ਜਾਰੀ ਰਹਿਣਗੇ। ਤੇ ਇਸ ਤਰ੍ਹਾਂ ਦੇ ਤੋਂ ਬਾਅਦ ਜਿੱਥੋਂ ਤੱਕ ਮੁਕਤ ਵਪਾਰ ਸਮਝੌਤੇ ਦੀ ਗੱਲ ਹੈ ਜਾਂ ਅੱਜ ਦੇ ਜਿਹੜਾ ਪ੍ਰੋਗਰਾਮ ਹੋ ਰਿਹਾ ਹੈ, ਟਰੰਪ ਦੇ ਤੇ ਮੋਦੀ ਦੇ ਪੁਤਲੇ ਸਾੜੇ ਜਾ ਰਹੇ ਹੈ, ਇਹ ਮੁਕਤ ਵਪਾਰ ਸਮਝੌਤਾ ਮੈਂ ਕਹਿਣਾ ਚਾਹੁੰਦਾ ਵੀ ਕੇਵਲ ਇਕੱਲੇ ਕਿਸਾਨਾਂ ਦੇ ਮਤਲਬ ਕਿ ਹਿੱਤਾਂ ਤੇ ਸੱਟ ਨਹੀਂ ਮਾਰੂਗਾ। ਇਹ ਕਿਸਾਨਾਂ ਦੇ ਨਾਲ ਨਾਲ ਦੇਸ਼ ਦਾ ਜਿਹੜਾ ਛੋਟਾ ਅਰਥਚਾਰਾ ਸਾਰਾ, ਜਿਹਦੇ ਵਿੱਚ ਛੋਟੀ ਇੰਡਸਟਰੀ ਹੁੰਦੀ ਹੈ, ਜਾਂ ਕਿਸਾਨਾਂ ਤੋਂ ਬਿਨਾਂ ਮਤਲਬ ਕਿ ਡੇਅਰੀ ਉਤਪਾਦ ਹੈ, ਡੇਅਰੀ ਦੀ ਸਾਰੀ ਇੰਡਸਟਰੀ ਹੈ, ਪੋਲਟਰੀ ਦੇ ਉਤਪਾਦ ਹੈ, ਇਹਦੇ ਨਾਲ ਨਾਲ ਦੂਜੀਆਂ ਜੋ ਵੀ ਮਤਲਬ ਕਿ ਜਿਵੇਂ ਬਿਸਕੁਟ ਫੈਕਟਰੀਆਂ ਜਾਂ ਜੋ ਵੀ ਚੀਜ਼ਾਂ ਨੇ, ਛੋਟੀ ਇੰਡਸਟਰੀ ਖਾਣ ਪੀਣ ਦੀ ਹੈ ਚਾਹੇ ਦੂਜੀ ਹੈ, ਚਾਹੇ ਸਾਈਕਲ ਇੰਡਸਟਰੀ ਹੈ ਜਿਵੇਂ ਲੁਧਿਆਣੇ ਦੀ, ਉਹ ਸਾਰੀ ਇੰਡਸਟਰੀ ਜਦੋਂ ਕਰ ਮੁਕਤ ਵਪਾਰ ਸਮਝੌਤਾ ਹੋਣਾ ਹੈ ਉਹਨੇ ਤਬਾਹ ਹੋ ਜਾਣਾ, ਕਿਉਂਕਿ ਉਹਨਾਂ ਮੁਲਕਾਂ ਦੇ ਵਿੱਚ ਵੱਡੀ ਪੱਧਰ ਤੇ ਜਿਹੜਾ ਮੰਨ ਲਓ ਵੀ ਸਮਾਨ ਬਣਦਾ ਹੈ, ਜਦੋਂ ਉਹਨੇ ਆਉਣਾ ਹੈ ਤਾਂ ਇਸ ਇੰਡਸਟਰੀ ਨੇ ਜਾਂ ਇੰਡੀਆ ਨੇ ਜਾਂ ਕਿਸਾਨੀ ਨੇ ਉਸ ਦਾ ਮੁਕਾਬਲਾ ਨਹੀਂ ਕਰ ਪਾਉਣਾ ਤੇ ਇਹ ਧੰਦੇ ਸਾਰੇ ਚੌਪਟ ਹੋਣਗੇ, ਇਹਨਾਂ ਨੂੰ ਵੱਡੀ ਪੱਧਰ ਤੇ ਘਾਟਾ ਪਊਗਾ। ਇਸ ਕਰਕੇ modi ਸਰਕਾਰ ਹੈ ਜਿਹੜੀ, ਉਹਨੂੰ ਇਸ ਗੱਲ ਦਾ ਪਤਾ ਵੀ ਲੋਕਾਂ ਦਾ ਰੋਹ ਉੱਠੂਗਾ। ਹਾਲਾਂਕਿ ਉਹਨਾਂ ਨੂੰ ਕਿਸੇ ਖਜ਼ਾਨੇ ਦੇ ਘਾਟੇ ਦਾ, ਕਿਸੇ ਇੰਡਸਟਰੀ ਦੇ ਤਬਾਹ ਹੋਣ ਦਾ ਘੱਟ ਫਿਕਰ ਹੈ, ਉਹਨੂੰ ਆਪਦੀਆਂ ਵੋਟਾਂ ਦਾ ਫਿਕਰ ਹੈ। ਸੱਤਾਧਾਰੀ ਲੋਕ ਆ ਜਿਹੜੇ, ਉਹ ਹਮੇਸ਼ਾ, ਮੈਂ ਕਹਿਣਾ ਹੁੰਦਾ, ਪਹਿਲਾਂ ਵੀ ਕਿਹਾ ਵੀ ਇਹ ਵੋਟਾਂ ਤੋਂ ਚੱਲਦੇ ਨੇ, ਉਹਨਾਂ ਨੂੰ ਆਪਦੀ ਕੁਰਸੀ ਹਿੱਲਣ ਦਾ ਡਰ ਹੈ ਦੇਸ਼ ਦੇ ਅੰਦਰ, ਇਸ ਕਰਕੇ ਉਹ ਡਰ ਰਹੇ ਨੇ। ਦੂਜੇ ਪਾਸੇ ਜਿੱਥੋਂ ਤੱਕ ਟਰੰਪ ਦਾ ਸਵਾਲ ਹੈ, ਟਰੰਪ ਇੰਡੀਆ ਦੇ ਉੱਪਰ ਇਸ ਤਰ੍ਹਾਂ ਦਾ ਪ੍ਰੈਸ਼ਰ ਬਣਾ ਰਿਹਾ, ਜਿਵੇਂ ਉਹ 25% ਟੈਰਿਫ ਲਾਇਆ, ਫਿਰ ਉਹਨੇ 50 ਕਰਤਾ, ਜਾਂ ਜਿਹੜੀ ਦੇਸ਼ ਦੀ ਪੂਰੀ ਵਿਦੇਸ਼ ਨੀਤੀ ਹੈ ਉਸ ਨੂੰ ਉਹ ਟਾਰਗੇਟ ਕਰ ਰਿਹਾ ਹੈ ਤੇ modi ਸਰਕਾਰ ਉਸ ਨੂੰ ਮਤਲਬ ਕਿ ਸਹਿਣ ਨਹੀਂ ਕਰ ਪਾ ਰਹੀ, ਉਹਦਾ ਸਾਹਮਣਾ ਨਹੀਂ ਕਰ ਪਾ ਰਹੀ, ਕਿਉਂਕਿ ਵਿਦੇਸ਼ ਨੀਤੀ ਦੇ ਵਿੱਚ ਸਾਡਾ ਦੇਸ਼ ਹੈ ਜਿਹੜਾ ਬੁਰੀ ਤਰ੍ਹਾਂ ਫੇਲ ਹੋਇਆ। ਜਿਵੇਂ ਕਿ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਭਾਰਤ ਪਾਕ ਜੰਗ ਹੋਈ, ਇੰਡੀਆ ਦੇ ਨਾਲ ਇੱਕ ਵੀ ਮੁਲਕ ਖੜਾ ਨਹੀਂ ਨਜ਼ਰ ਆਇਆ। ਜਦੋਂ ਦੂਜੇ ਪਾਸੇ ਪਾਕਿਸਤਾਨ ਦੇ ਨਾਲ ਚਾਈਨਾ ਵੀ ਖੜਾ ਹੈ, ਅਮਰੀਕਾ ਵੀ ਖੜਾ ਹੈ ਤੇ ਬਾਕੀ ਮੁਲਕ ਵੀ ਖੜੇ ਨੇ, ਤੇ ਉਹ ਇਸ ਗੱਲ ਕਰਕੇ ਮਤਲਬ ਕਿ ਨਾਲੇ ਦੋਸ਼ੀ ਸੀ ਤੇ ਨਾਲੇ ਉਹ ਮਤਲਬ ਕਿ ਲੋਕ ਨਜ਼ਰ ਖੜੇ ਆਏ ਉਹਦੇ ਨਾਲ। ਤੇ ਇੱਥੋਂ ਤੱਕ ਕਿ ਜਿਹੜਾ ਪਾਕਿਸਤਾਨ ਦਾ ਜਰਨਲ ਹੈ ਤੇ ਉਹ ਜਰਨਲ ਵੀ ਅਮਰੀਕਾ ਦੇ ਰਾਸ਼ਟਰਪਤੀ ਦੇ ਨਾਲ ਮਤਲਬ ਕਿ ਡਿਨਰ ਕਰ ਰਿਹਾ ਹੈ। ਤੇ ਇਹ ਗੱਲਾਂ ਸਾਰੀਆਂ ਦੇਖਣ ਵਾਲੀਆਂ, ਸਾਡੀ ਵਿਦੇਸ਼ ਪਾਲਿਸੀ ਫੇਲ ਹੋਈ ਹੈ। Modi ਤੇ ਕਿਹੜਾ ਪ੍ਰੈਸ਼ਰ ਹੈ ਉਹਨੂੰ ਦੱਸਣਾ ਚਾਹੀਦਾ ਹੈ ਵੀ ਉਹ ਕਹਿੰਦਾ ਮੈਂ ਨਿੱਜੀ ਹਿੱਤ ਵੀ, ਕੀ ਨਿੱਜੀ ਹਿੱਤ ਉਹਦੇ ਕੀ ਹੋ ਸਕਦੇ ਹੈ? ਇਹ ਦੇਸ਼ ਦੇ ਹਿੱਤ ਆ, ਦੇਸ਼ ਦਾ ਪ੍ਰਧਾਨ ਮੰਤਰੀ ਹੈ, ਤੇ ਕੀ ਉਹਦੇ ਕੋਈ ਇਹੋ ਜਿਹੇ ਰਾਜ ਉਹਨਾਂ ਕੋਲੇ ਛੁਪੇ ਹੋਏ ਹੈ ਵੀ ਉਹ ਬਾਹਰ ਲਿਆਉਣਗੇ? ਇਸ ਕਰਕੇ ਅਸੀਂ sanyukt kisan morcha ਵੱਲੋਂ ਮੰਗ ਕਰਦੇ ਹਾਂ ਵੀ modi ਸਰਕਾਰ ਹੈ ਜਿਹੜੀ ਉਹ ਸਮਝੌਤੇ ਨੂੰ ਨਾ ਮੰਨੇ, ਇਹਦੇ ਨਾਲ ਦੇਸ਼ ਤਬਾਹ ਹੋਊਗਾ। ਤੇ ਦੂਜੇ ਪਾਸੇ ਅਸੀਂ ਅਮਰੀਕਾ ਦਾ ਜਿਹੜਾ ਧਾੜਵੀ ਮਤਲਬ ਕਿ ਉਹ ਰਾਸ਼ਟਰਪਤੀ ਹੈ, ਉਹਦੀਆਂ ਸਾਰੀਆਂ ਕਾਰਵਾਈਆਂ ਦਾ sanyukt kisan morcha ਵੱਲੋਂ ਵਿਰੋਧ ਕਰਦੇ ਹਾਂ, ਕਰਦੇ ਰਵਾਂਗੇ ਤੇ ਸੰਘਰਸ਼ ਹੈ ਜਿਹੜਾ ਜਾਰੀ ਰਹੇਗਾ।